ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਦੋ ਗੱਬਣਾਂ ਨੇ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੇੜੇ ਪਿੰਡ ਬਾਈ ਸਹਿਣਾ ਤੇ ਪੱਖੋ ਕੈਂਚੀਆਂ, ਭਦੌੜ ਪਿੰਡ ਵੀ ਨੇੜੇ ਰਹਿ ਜਾਂਦਾ। ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਵੀ ਉਹ ਰੋਡ ਦੇ ਬਿਲਕੁਲ ਉੱਪਰ ਪਿੰਡ ਆ ਬਾਈ, ਪਿੰਡ ਗਿੱਲ ਕੋਠੇ। ਆਓ ਪੁੱਛ ਲੈਨੇ ਮਾਤਾ ਡਿਟੇਲ। ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਮਨਪ੍ਰੀਤ ਸਿੰਘ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 75891 88352।
ਠੀਕ ਹੈ ਜੀ, ਇਹ ਬੇਬੇ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬੇਬੇ ਜਿਹੜੀ ਇਹ ਬੈੜ ਦੇ ਤੇ ਕਿਹੜਾ ਸੂਆ ਸੂਈ ਆ?
ਇਹ ਭਾਈ ਦੱਸਿਆ ਤਾਂ ਆਪਾਂ ਨੂੰ ਦੂਜੇ ਆ, ਚੱਲ ਤੀਜਾ ਮੰਨ ਕੇ ਚੱਲ ਵੜ ਭਾਵਾਂ ਦੀ।
ਠੀਕ ਆ, ਕਦੋਂ ਸੂਈ ਆ ਇਹ?
ਇਹ ਹੋ ਗਏ 3-4 ਘੰਟੇ ਸੂਈ ਨੂੰ।
3-4 ਘੰਟੇ। ਬੱਚਾ ਕੀ ਦੇਤਾ?
ਵੱਛੀ।
ਵੱਛੀ ਬੜੀ ਚੰਗੀ ਦਿੱਤੀ ਆ।
ਬਾਹਲੀ ਚੰਗੀ ਆ ਵੱਛੀ ਤਾਂ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੇਖੋ, ਵੱਛੀ ਬੜੀ ਕੁਆਲਿਟੀ ਵਾਲੀ ਆ ਤੇ ਜੇਰ ਵੀ ਬਸ ਪੈਣ ਵਾਲੀ ਵੀ ਆ।
ਹਾਂ ਹਾਂ।
ਤਿਆਰੀਆਂ 'ਚ ਹੀ ਆ ਬਾਈ, ਬਸ 20-25 ਮਿੰਟਾਂ 'ਚ ਜੇਰ ਵੀ ਗਾਂ ਨੇ ਸਿੱਟ ਦੇਣੀ ਆ। ਬੌਲਾ ਕੱਢਿਆ ਫਿਰ ਮਾਤਾ?
ਹਾਂ, 3 ਕਿਲੋ ਬੌਲਾ ਕੱਢਤਾ ਮੈਂ।
ਠੀਕ ਆ। ਅਡਰ ਬੜਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਦੋ ਮਾਤਾ, ਤੋਰ ਕੇ ਦਿਖਾ ਦੋ। ਸੂਈ ਸਵਾਈ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ, ਚੰਗੀ ਆ ਵੈੜ ਬਈ ਤੇ ਜੇਰ ਵੀ ਬਸ ਪੈਣ ਵਾਲੀ ਹੋਈ ਆ। ਬਾਕੀ ਤੋਰਾ ਤਾਰਾ ਦਿਖਾ ਦਿੰਦੇ ਆ। ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਹੈਗਾ। ਬਸ ਨੇੜੋਂ ਹੀ ਮੋੜ ਲਿਆਓ ਮਾਤਾ। ਦੇਖੋ ਬਾਈ, ਲੇਵਾ ਲੂਵਾ ਕਮਾਲ ਦਾ, ਜੇਰ ਬਸ ਇਹਦੀ ਪੈਣ ਵਾਲੀ ਵੀ ਆ ਬਈ, ਤਿਆਰੀਆਂ 'ਚ ਹੀ ਆ। ਕੀ ਮੁੱਲ ਆ ਮਾਤਾ ਇਹਦਾ?
ਇਹਦਾ 42,000 ਮੁੱਲ ਆ।
42,000 ਰੁਪਏ।
42,000।
ਮਾਣ ਤਾਣ ਹੋ ਜੂ?
ਬਸ ਮਾਣ ਤਾਣ ਥੋੜਾ ਬਹੁਤ ਹੀ ਕਰਾਂਗੇ।
ਕੋਈ ਨਹੀਂ।
ਹਾਂ।
42,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ ਹੋ ਜੂਗਾ। ਚੰਗੀ ਆ ਵੈੜ, ਸੁਨੱਖੀ ਆ, ਠੰਡੀ ਸੀਲ ਆ ਜੀ?
ਹਾਂ, ਪੂਰੀ ਠੰਡੀ ਸੀਲ, ਤੈਨੂੰ ਧਾਰਾਂ ਮਾਰ ਕੇ ਦਿਖਾਊਂ।
ਠੀਕ ਆ, ਪੂਰੀ ਠੰਡੀ ਸੀਲ ਆ ਬਈ। ਲੈ ਨਾਲੇ ਮਾਤਾ ਬਜ਼ੁਰਗ ਆ, ਮੌਜ ਨਾਲ ਖੋਲੀ ਫਿਰਦੀ ਆ ਬਈ, ਤਾਜੀ ਸੂਈ ਆ, ਥੋੜਾ ਬੱਚੇ ਦਾ ਵੀ ਨਾਲੇ ਕਰਦੀ ਆ, ਫਿਰ ਵੀ ਪੂਰੀ ਠੰਡੀ ਸੀਲ ਆ। ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਲੈ ਕੇ ਆ ਬਾਤ ਆ ਬਈ, ਗੁਲਾਬੀ ਥਣ ਲੱਗਿਆ ਵਾ। ਬਾਕੀ ਬੇਬੇ ਕਹਿੰਦੀ ਧਾਰਾਂ ਮਾਰ ਦੇਣੇ, ਕਹਿੰਦੀ ਕੁਛ ਨਹੀਂ, ਜਿਵੇਂ ਮਰਜ਼ੀ ਚੋਈ ਚੱਲ ਤਾਂ ਵੀ ਕੋਈ ਚੱਕਰ ਨਹੀਂ। ਅਡਰ ਕਮਾਲ ਦਾ ਲੈ ਬਾਈ। ਚੋਣ ਬੜਾ ਚੰਗਾ ਨਾ ਮਾਤਾ?
ਬਾਹਲਾ ਵਧੀਆ, ਇੱਕ ਨੰਬਰ ਭਾਈ। ਲੈ।
ਨਾਲੇ ਮਾਤਾ ਨੇ ਕਦੇ ਚੋਈ ਨਹੀਂ ਹਨਾ ਮਾਤਾ ਧਾਰ?
ਨਾ ਨਾ, ਕਿਤੇ ਨਹੀਂ ਚੋਈ ਮੈਂ ਤਾਂ।
ਫੇਰ ਵੀ ਦੇਖੋ ਚਵਾਈ ਪੂਰੀ ਚੰਗੀ।
ਇਹ ਲੈ ਆ ਦੂਜੇ ਥਣਾਂ ਦੀ ਵੀ ਮਾਰਦੇ ਆਪਾਂ। ਦੇਖੋ।
ਹਾਂ, ਚੰਗੀ ਆ ਨਾ ਚਵਾਈ ਦਾ? ਬਹੁਤ ਠੀਕ ਆ। ਮੁੱਲ ਵੀ ਜਾਇਜ਼ ਜਿਹਾ ਆ ਬਾਈ, ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੂਈ ਸਵਾਈ ਆ।
ਅੱਗੇ ਮਾਤਾ 2 ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ ਪੁੱਤ।
ਕਿੰਨੇ ਦਿਨ ਲੈਂਦੀ ਹੈ ਇਹ?
ਇਹ ਲਊਗੀ 5 ਤੋਂ 6 ਦਿਨ।
5 ਤੋਂ 6 ਦਿਨ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਅੱਗੇ ਦਿੱਤਾ 15 ਲੀਟਰ ਇਹਨੇ ਪਹਿਲੇ।
15 ਲੀਟਰ, ਠੀਕ ਆ।
ਹੁਣ ਜਾਣਾ ਦੀ 16-17 ਦੀ ਉਮੀਦ ਹੈਗੀ ਆ।
ਖੋਲ ਦੋ ਮਾੜੀ, ਤੋਰ ਕੇ ਦਿਖਾ ਦਿਓ। ਕੱਦ ਚੰਗਾ, ਰੰਗ ਰੂਪ ਚੰਗਾ, ਚਮਕ ਫੁੱਲ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਫੇਸ ਕਰਮ ਵਾਲੀ ਦਾ ਬੜਾ ਪਿਆਰਾ ਬਾਈ, ਬੋਦੀ ਬਾਦੀ ਚੰਗੀ ਆ। ਸਨੱਖ ਪੁਣਾ ਦੇਖੋ ਬਾਈ ਵੈੜ ਦੇ ਵਿੱਚ ਪੂਰਾ ਚੰਗਾ, ਚਮਕ ਚਮਕ ਫੁੱਲ ਆ ਵੈੜ ਤੇ। ਦੁੱਧ ਦਾ ਰਿਕਾਰਡ ਮਾਤਾ ਨੇ ਬਹੁਤ ਚੰਗਾ ਦੱਸਿਆ। ਵੱਡੀ ਖਾਸੀਅਤ ਆ, ਗਰਮੀ ਨਹੀਂ ਮੰਨਦੀਆਂ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆਊ। ਕੀ ਮੁੱਲ ਆ ਬੇਬੇ ਦਾ?
ਇਹਦਾ 52,000।
52,000 ਰੁਪਇਆ, ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰ ਦਾਂਗੇ।
ਠੀਕ ਆ, 52,000 ਰੁਪਇਆ ਮੁੱਲ ਆ ਬਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਲੇਵਾ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੂਣਾ ਗਾ। ਦੇਖੋ, ਨੇੜ ਤੋਂ ਚੈੱਕ ਕਰ ਲਓ, ਪਲਾਈ ਪਲੂਈ ਲੇਵੇ 'ਚ ਬਹੁਤ ਹੈ ਬਾਈ। ਅਡਰ ਕਮਾਲ ਦਾ, ਪਲਾਈ ਪਲੂਈ ਬਹੁਤ ਪਈ ਆ, ਨੇੜ ਤੋਂ ਲੇਵਾ ਚੈੱਕ ਕਰ ਲਓ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਮੁੱਲ ਵੀ ਜਾਇਜ਼ ਆ, ਮਾਣ ਤਾਣ ਜ਼ਰੂਰ ਹੋ ਜੂ। ਅੱਗੇ ਮਾਤਾ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਦੂਜੇ ਸੂਏ ਪੁੱਤ।
ਹੈਂ?
ਦੂਜੇ ਸੂਏ।
ਕਿੰਨੇ ਦਿਨ ਲੈਂਦੀ ਹੈ ਇਹ?
ਇਹ ਵੀ 5 ਤੋਂ 6 ਦਿਨ ਲੈ ਜੂ।
5 ਤੋਂ 6 ਦਿਨ। ਕੀ ਰਿਕਾਰਡ ਆ ਦੁੱਧ ਇਹਦਾ?
ਇਹਦਾ ਅੱਗੇ 14 ਲੀਟਰ ਦਿੱਤਾ।
ਖੋਲਿਓ, ਤੋਰਿਓ ਮਾੜੀ। ਚਮਕ ਚੰਗੀ ਆ, ਰਾਜੀ ਆ, ਸਮੀ ਭਲੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ।
ਸੀਲ ਜਮਾ ਠੰਡੀ।
ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ। ਢਿੱਲਾਂ ਦੱਸਦੀਆਂ, ਅਡਰ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੂ। ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੇ ਕੀ ਮੁੱਲ ਆ ਮਾਤਾ ਜਾਇਜ਼ ਜਿਹਾ ਫਿਰ?
ਇਹਦਾ 47,000।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰ
ਠੀਕ ਆ। 47,000 ਰੁਪਿਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੈੜ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਆਹ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ।
ਹਾਂ ਜੀ।
ਥਣ ਬਹੁਤ ਚੰਗਾ ਲੱਗਿਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਜਾ। ਥਣ ਦਿਖਾ ਦੇ ਮਾਤਾ, ਦੇਖ ਕਿੰਨਾ ਸੋਹਣਾ ਥਣ ਲੱਗਿਆ ਬਾਈ, ਮੁੱਠੀ ਵਾਲਾ ਥਣ।
ਆ ਦੇਖ, ਆਹ ਢਿੱਲਾਂ ਢੁੱਲਾਂ ਸਾਰੀਆਂ ਕੱਢ ਕੇ।
ਢਿੱਲਾਂ ਢੁੱਲਾਂ ਸਾਰੀਆਂ ਕੱਢੂ, ਫੇਰ ਸੂਣਾ ਕਰਮ ਵਾਲੀ। ਕਿਆ ਬਾਤ ਆ, ਮੁੱਲ ਜਾਇਜ਼ ਆ। ਨਗ ਸੀ ਬਾਈ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਮਾਤਾ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।